ਥਾਣਾ ਸਿਵਲ ਲਾਈਨ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਇੱਕ ਹੋਰ ਵੱਡੀ ਸਫਲਤਾ ਹਾਸਲ ਕੀਤੀ ਹੈ। ਤਾਂ ਮਾਨਯੋਗ ਐਸਐਸਪੀ ਸਾਹਿਬ ਬਟਾਲਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਤੇਰਾਂ ਨਵੰਬਰ ਨੂੰ ਦੋ ਦੋਸ਼ੀਆਂ ਦੇ ਕੋਲੋਂ ਪੈਂਤੀ ਸੌ ਦਸ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਦੋ ਦਿਨੀ ਰਿਮਾਂਡ ਹਾਸਲ ਹੋਇਆ। ਤੇ ਦੱਸਿਆ ਜਾ ਰਿਹਾ ਹੈ ਕਿ ਹੁਣ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਰ ਇਹ ਗੋਲੀਆਂ ਕਿੱਥੋਂ ਲੈ ਕੇ ਆਏ ਸਨ ਤੇ ਕਿੱਥੇ ਇਹਨਾਂ ਦੇ ਵੱਲੋਂ ਸਪਲਾਈ ਕੀਤੀਆਂ ਜਾਣੀਆਂ ਸਨ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਨੌਜਵਾਨਾਂ ਨੂੰ ਇਹ ਕਿਹਾ ਗਿਆ ਕਿ ਚੰਗੇ ਰਸਤੇ ਪਾਇਆ ਜਾਵੇ ਤਾਂ ਜੋ ਇਹ ਗਲਤ ਰਸਤੇ ਨਾ ਪੈਣ ਤੇ ਨਸ਼ੇ ਵੇਚਣ ਜਾਂ ਹੋਰ ਕੰਮ ਨਾ ਕਰਨ। ਤਾਂ ਪੁਲਿਸ ਦੇ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਆਪਣੇ ਬੱਚਿਆਂ ਨੂੰ ਸਹੀ ਰਾਹ ਪਾਇਆ ਜਾਵੇ।
ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੈਂ ਐਸਆਈ ਗੁਰਮੀਤ ਸਿੰਘ, ਥਾਣਾ ਸਿਵਲ ਬਟਾਲਾ।
ਇਹ ਜੋ ਨੌਜਵਾਨ ਫੜ ਕੇ ਲਿਆਂਦੇ ਆ, ਇਹਨਾਂ ਤੇ ਕੀ ਦੋਸ਼ ਹੈ ਤੇ ਕਿਸ ਕ੍ਰਾਈਮ ਅਧੀਨ ਲਿਆਂਦੇ ਫੜ?
ਇਹ ਜੀ ਯੁੱਧ ਨਸ਼ਾ ਵਿਰੁੱਧ ਆਪਣਾ ਮਾਨਯੋਗ ਐਸਆਈ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮਿਤੀ ਤੇਰਾਂ ਗਿਆਰਾਂ ਪੱਚੀ ਨੂੰ ਇਹਨਾਂ ਕੋਲ ਦੇ ਦੋਨਾਂ ਕੋਲ ਮਿਲੀਆਂ ਗੋਲੀਆਂ ਜੀ, ਆਪਣਾ ਪੈਂਤੀ ਸੌ ਤੇ ਦਸ ਗੋਲੀਆਂ ਜੀ।
ਤੇ ਇਹਨਾਂ ਦਾ ਕੋਈ ਕੇ ਅਦਾਲਤ 'ਚ ਪੇਸ਼ ਕੀਤੇ ਗਏ?
ਹਾਂਜੀ, ਇਹ ਪੇਸ਼ ਕੀਤੇ ਗਏ ਸੀ ਜੀ, ਆਪਣਾ ਕੱਲ੍ਹ ਉਹਨਾਂ ਨੂੰ ਪੇਸ਼ ਕੀਤਾ ਵਾ ਤੇ ਦੋ ਦਿਨ ਦੇ ਪੁਲਿਸ ਰਿਮਾਂਡ 'ਤੇ ਆ।
ਤੇ ਕੋਈ ਹੋਰ ਜਾਣਕਾਰੀ ਮਿਲੀ ਇਹਨਾਂ ਨੂੰ?
ਅ, ਇਹਨਾਂ ਦਾ ਰਿਮਾਂਡ ਲਿਆ, ਹੁਣ ਇਹਨਾਂ ਨੂੰ ਪੁੱਛਾਂਗੇ ਵੀ ਮਤਲਬ ਇਹਨਾਂ ਕਿੱਥੋਂ ਲਿਆਂਦੀਆਂ ਗੋਲੀਆਂ।
ਤੇ ਅੱਗੇ ਕੋਈ ਨੌਜਵਾਨ ਜਾਂ ਗਲਤ ਰਸਤੇ ਜਿਹੜੇ ਪਏ, ਉਹਨਾਂ ਨੂੰ ਕੋਈ ਸੰਦੇਸ਼?
ਉਹ ਫਿਰ ਉਹਨਾਂ ਦਾ ਵੀ ਮੁਕੱਦਮੇ ਦਰਜ ਕੀਤੇ ਜਾਣਗੇ, ਜੇ ਕੋਈ ਨਸ਼ਾ ਵੇਚੇਗਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।